ਵੀ ਮੈਨੂੰ ਆਦਤ ਹੈ ਗੱਲ ਜੜ੍ਹ ਤੋਂ ਚੱਕਣ ਦੀ, ਤੇ ਜੜ੍ਹ ਹੈ ਜਿਹੜੀ ਡੇਰਾ ਬਿਆਸ ਦੀ ਜਾਂ ਰਾਧਾ ਸੁਆਮੀ ਦੀ, ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਖਤਮ ਹੁੰਦੀ ਹੈ। ਇਸ ਡੇਰੇ ਨਾਲ ਰਿਲੇਟਡ ਲੋਕ ਨੇ, ਉਹ ਇੱਕ ਦੂਜੇ ਨੂੰ ਮਿਲਣ ਲੱਗੇ ਰਾਧਾ ਸੁਆਮੀ ਨਾਮ ਦਾ ਜੋ ਸਾਂਝ ਇੱਕ ਦੂਜੇ ਨਾਲ ਕਾਇਮ ਰੱਖਦੇ ਨੇ, ਬੁਲਾਉਂਦੇ ਨੇ। ਜੇ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਤੁਹਾਨੂੰ ਕਹਾਂ ਤਾਂ ਇਹ ਕੋਈ ਗੌਰਵਮਈ ਇਤਿਹਾਸ ਜਾਂ ਕੁਰਬਾਨੀ ਭਰਿਆ ਲਫ਼ਜ਼ ਨਹੀਂ ਹੈਗਾ। ਇੱਕ ਇਹ ਜਿਹੜਾ ਨਾਮ ਹੈ ਇੱਕ ਬੰਦੇ ਔਰ ਇਸਤਰੀ ਤੋਂ ਉੱਠੀ ਹੋਈ ਹੈ, ਸੋ ਉਹਨਾਂ ਦੇ ਨਾਮ ਤੋਂ ਇਹ ਬਣੀ ਹੋਈ ਹੈ। ਰਾਧਾ ਸੁਆਮੀ ਕੋਈ ਕੋਈ ਵੱਡਾ ਕੁਰਬਾਨੀਆਂ ਭਰਿਆ ਇਤਿਹਾਸ ਨਹੀਂ ਹੈ। ਰਾਧਾ ਸੁਆਮੀ ਜਿਹੜਾ ਨਾਮਦਾਨ ਦਿੰਦੇ ਨੇ ਜੀ, ਉਹ ਬੜਾ ਗੁਪਤ ਤਰੀਕੇ ਨਾਲ ਰੱਖਿਆ ਜਾਂਦਾ। ਉਹਦੇ ਵਿੱਚ ਕਿਹਾ ਜਾਂਦਾ ਕਿ ਤੁਸੀਂ ਆਪਣਾ ਜਿਹੜਾ ਨਾਮ ਹੈ ਇਹ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ, ਕਿਸੇ ਨੂੰ ਦੱਸ ਨਹੀਂ ਸਕਦੇ। ਪਿਛਲੋਂ ਕੀ ਤਜ ਟੇਕ ਤੇਰੇ ਭਲੇ ਕੀ ਕਹੂੰ ਵਕਤ ਗੁਰੂ ਕੋ ਮਾਨ, ਵਕਤ ਗੁਰੂ ਕੋ ਮਾਨ, ਉਹਦੇ ਵਿੱਚ ਸਾਰ ਵਚਨ ਦੇ ਵਿੱਚ ਇਹਨਾਂ ਦਾ ਲਿਖਿਆ ਹੋਇਆ। ਜੇ ਇਹਨਾਂ ਨੇ ਬੀਤ ਚੁੱਕੇ ਗੁਰੂਆਂ ਦੀ ਟੇਕ ਹੀ ਨਹੀਂ ਰੱਖਣੀ ਤੇ ਆਪਣੇ ਵਕਤ ਗੁਰੂਆਂ ਨੂੰ ਮੰਨਣਾ, ਤਾਂ ਇਹਨਾਂ ਦੇ ਪਿਛਲੇ ਰਹਿ ਚੁੱਕੇ ਸਾਰੇ ਗੁਰੂਆਂ ਦੀ ਕੋਈ ਐਡੀ ਖਾਸ ਮਹਾਨਤਾ ਨਹੀਂ ਰਹਿੰਦੀ। ਤੇ ਜੇ ਉਹ ਮਹਾਨਤਾ ਨਹੀਂ ਰਹਿੰਦੀ ਤਾਂ ਆਗਰੇ ਦੇ ਵਿੱਚ ਸ਼ਿਵ ਦਿਆਲ ਦੀ ਬਣਾਈ ਗਈ ਸਮਾਧ ਦੀ ਵੀ ਕੋਈ ਮਹਾਨਤਾ ਨਹੀਂ ਰਹਿੰਦੀ, ਤੇ ਉਹਦੇ ਰਿਲੇਟਡ ਛਪੀਆਂ ਗਈਆਂ ਸਾਰੀਆਂ ਇਹਨਾਂ ਦੀਆਂ ਬੁੱਕਸ, ਉਹਨਾਂ ਦੀ ਵੀ ਉਹਨਾਂ ਦਾ ਵੀ ਕੋਈ ਲਾਭ ਨਹੀਂ। ਰਾਏ ਤੇ ਇਹਨਾਂ ਦੇ ਰਾਏ ਬਹਾਦਰ ਜੀ ਲਿਖਦੇ ਨੇ, ਕਹਿੰਦਾ ਕੁੱਲ ਜੀਵੋਂ ਕਾ ਆਪਣਾ ਉਧਾਰ ਜੋ ਚਾਹਤੇ ਹੈਂ ਲਾਜ਼ਮੀ ਹੈ ਕਿ ਸ਼ਬਦ ਗੁਰੂ ਕੇ ਚਰਨੋਂ ਮੇਂ ਲਗੇ। ਪ੍ਰੇਮ ਪੱਤਰ ਸਫਾ ਚੌਦਾਂ ਜਿਲਦ ਚਾਰ ਬਚਨ ਦੋ। ਤੇ ਚੌਵੀ ਜੂਨ ਸੰਨ ਉੱਨੀ ਸੌ ਚੁਰੰਜਾ ਨੂੰ ਸਰਦਾਰ ਚਰਨ ਸਿੰਘ, ਜੋ ਕਿ ਉਸ ਸਮੇਂ ਦੇ ਡੇਰਾ ਬਿਆਸ ਦੇ ਮੁਖੀ ਸੀਗੇ, ਉਹਨਾਂ ਨੇ ਜਵਾਬਦੇਹੀ ਦੇ ਵਿੱਚ ਅਦਾਲਤ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਤੇ ਇਹ ਜਿਹੜੀ ਜਗ੍ਹਾ ਸਾਡੀ ਨਿੱਜੀ ਜਗ੍ਹਾ ਤੇ ਉਹਦੇ ਵਿੱਚ ਉਹਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਆ ਉਹ ਚੁੱਕ ਦਿੱਤੀ ਗਈ ਹੈ। ਸੰਨ ਉੱਨੀ ਸੌ ਸਤਵੰਜਾ ਦੇ ਵਿੱਚ ਸਹੀ ਤਰੀਕੇ, ਸਹੀ ਮਾਇਨੇ ਨਾਲ, ਸਹੀ ਤਰੀਕੇ ਨਾਲ ਡੇਰਾ ਬਿਆਸ ਹੋਂਦ ਵਿੱਚ ਆਉਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਿੰਦਰ ਸਰਪੰਚ ਤੇ ਅੱਜ ਦੀ ਜਿਹੜੀ ਵੀਡੀਓ ਆਪਣੀ ਜਾਂ ਮੁੱਦਾ ਕਹਿ ਲਓ ਬੜਾ ਗਰਮ ਤੇ ਗੰਭੀਰ ਮੁੱਦਾ, ਕਿਉਂਕਿ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ ਡੇਰਾਵਾਦ ਦੇ ਬਾਰੇ। ਡੇਰਾਵਾਦ ਜਿਹੜਾ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਂ ਮੈਂ ਕਹੂੰਗਾ ਵੀ ਇੰਡੀਆ ਦੀ ਹਰ ਇੱਕ ਸਟੇਟ ਦੇ ਵਿੱਚ ਜਾਂ ਇੰਡੀਆ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਦੀ ਤੂਤੀ ਅੱਜ ਸਿਖਰ 'ਤੇ ਬੋਲਦੀ ਹੈ ਡੇਰਾਵਾਦ, ਜਿਵੇਂ ਕਿ ਡੇਰਾ ਸੱਚਾ ਸੌਦਾ ਸਰਸੇ ਵਾਲਾ, ਜੋ ਕਿ ਕਾਫੀ ਫੇਮਸ ਹੈ, ਚਰਚਾ ਦਾ ਵਿਸ਼ਾ ਅੱਜ ਕੱਲ੍ਹ ਹਰ ਇੱਕ ਦੇ ਮੂੰਹ 'ਤੇ ਹੈ, ਅਤੇ ਡੇਰਾ ਬਿਆਸ ਹੋ ਗਿਆ, ਰਾਧਾ ਸੁਆਮੀ ਵਾਲੇ, ਨੂਰ ਮਹਿਲੀਏ, ਹੋਰ ਕਈ ਤਰ੍ਹਾਂ ਦੇ ਡੇਰੇ ਤੁਹਾਨੂੰ ਅੱਜ ਦੇਖਣ ਨੂੰ ਮਿਲਦੇ ਨੇ ਅਤੇ ਇਹਨਾਂ ਦੇ ਸ਼ਰਧਾਲੂਆਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਸੋ ਆਪਣੀ ਜਿਹੜੀ ਵੀਡੀਓ, ਆਪਣਾ ਮੁੱਦਾ ਮੇਨ ਉਹ ਅੱਜ ਇਹਨਾਂ ਦੇ ਉੱਤੇ ਹੀ ਹੈ ਅਤੇ ਮੇਨ ਹਿੱਟ ਲਿਸਟ 'ਤੇ ਅੱਜ ਹੈਗਾ ਜੀ ਆਪਣਾ ਡੇਰਾ ਬਿਆਸ, ਜਿਹਦੇ ਬਾਰੇ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ ਚੰਗੀ ਤਰ੍ਹਾਂ, ਕੀ ਕਾਰਨ ਹੈ ਲੋਕਾਂ ਦਾ ਜਿਹੜਾ ਝੁਕਾਅ ਹੈ ਇਹਦੇ ਵੱਲ ਨੂੰ ਹੁੰਦਾ ਜਾ ਰਿਹਾ ਉਹਦੇ ਬਾਰੇ। ਸੋ ਮੈਨੂੰ ਆਦਤ ਹੈ ਗੱਲ ਜੜ੍ਹ ਤੋਂ ਚੱਕਣ ਦੀ, ਤੇ ਜੜ੍ਹ ਹੈ ਜਿਹੜੀ ਡੇਰਾ ਬਿਆਸ ਦੀ ਜਾਂ ਰਾਧਾ ਸੁਆਮੀ ਦੀ, ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਖਤਮ ਹੁੰਦੀ ਹੈ, ਆਪਾਂ ਚੰਗੀ ਤਰ੍ਹਾਂ ਤੁਹਾਨੂੰ ਜਾਣੂ ਕਰਵਾਵਾਂਗੇ ਗੱਲਾਂ ਤੋਂ।
ਸੋ ਗੱਲ ਸ਼ੁਰੂ ਕਰਦੇ ਹਾਂ ਜੀ ਆਪਾਂ ਆਗਰੇ ਤੋਂ। ਆਗਰਾ ਆਗਰਾ ਹੀ ਅਸਲ ਦੇ ਵਿੱਚ ਡੇਰਾ ਰਾਧਾ ਸੁਆਮੀ ਜੋ ਵੀ ਇਹਨਾਂ ਦਾ ਡੇਰਾ, ਉਹਨਾਂ ਦੀ ਜੜ੍ਹ ਉੱਥੋਂ ਸ਼ੁਰੂ ਹੁੰਦੀ ਹੈ। ਅਤੇ ਪਹਿਲਾ ਇਹਨਾਂ ਦਾ ਸੰਸਥਾਪਕ ਹੈ ਜਿਹੜਾ ਉਹ ਹੈਗਾ ਜੀ ਸ਼ਿਵਦਿਆਲ। ਸ਼ਿਵਦਿਆਲ ਆਗਰਾ ਦੇ ਕਿਸੇ ਗੁਰੂ ਘਰ ਦੇ ਵਿੱਚ ਗੁਰਬਾਣੀ ਦੀ ਕਥਾ ਕਰਿਆ ਕਰਦਾ ਸੀਗਾ ਅਤੇ ਥੋੜ੍ਹੇ ਸਮੇਂ ਤੋਂ ਬਾਅਦ ਜਾਂ ਤਾਂ ਕਮੇਟੀ ਨਾਲ ਲੈ ਕਹਿ ਸਕਦੇ ਹੋ ਜਾਂ ਉੱਥੋਂ ਦੀ ਸੰਗਤ ਨਾਲ ਤਕਰਾਰਬਾਜ਼ੀ ਹੋਣ ਦੇ ਕਾਰਨ ਇਹਨਾਂ ਦੀ ਗੁਰੂ ਗੁਰੂ ਘਰ ਦੇ ਵਿੱਚੋਂ ਛੁੱਟੀ ਕਰ ਦਿੱਤੀ ਗਈ, ਜਿਸ ਤੋਂ ਬਾਅਦ ਇਹ ਬੰਦਾ ਘਰ ਵਿੱਚ ਹੀ ਆਪਣੀ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ ਲੱਗਿਆ। ਥੋੜ੍ਹੇ ਸਮੇਂ ਬਾਅਦ ਇਹਨੇ ਆਗਰੇ ਦੇ ਵਿੱਚ ਇੱਕ ਸਤਸੰਗ ਘਰ ਬਣਾਇਆ, ਜਿਹਦੇ ਵਿੱਚ ਇਹਦੇ ਸ਼ਰਧਾਲੂ ਬਣਨੇ ਸ਼ੁਰੂ ਹੋਏ। ਉਹ ਸ਼ਰਧਾਲੂਆਂ ਨੇ ਹੀ ਇਹਨੂੰ ਗਾਹਾਂ ਜਾ ਕੇ, ਅੱਗੇ ਜਾ ਕੇ ਇਹਦਾ ਨਾਮ ਆ ਜਿਹੜਾ ਸੁਆਮੀ ਨਾਮ ਨਾਲ ਇਹਨੂੰ ਕਹਿ ਲਓ ਸੰਬੋਧਨ ਕਰਨ ਲੱਗ ਪਏ। ਅਤੇ ਇਹਨਾਂ ਦੀ ਜਿਹੜਾ ਸ਼ਿਵਦਿਆਲ ਸੀਗੇ, ਇਹਨਾਂ ਦੀ ਇਸਤਰੀ ਦਾ ਨਾਮ ਜਾਂ ਇਹਨਾਂ ਦੀ ਘਰਵਾਲੀ ਦਾ, ਪਤਨੀ ਦਾ ਨਾਮ ਸੀਗਾ ਜੀ ਰਾਧਾ। ਸੋ ਇਹ ਰਾਧਾ ਸੁਆਮੀ ਜਿਹੜਾ ਨਾਮ ਤੁਸੀਂ ਅੱਜ ਜਿਵੇਂ ਕਹਿ ਲਓ ਵੀ ਸਿੱਖ ਧਰਮ ਦੇ ਵਿੱਚ ਫਤਿਹ ਦੀ ਸਾਂਝ ਬੁਲਾਈ ਜਾਂਦੀ ਹੈ, ਗੁਰੂ ਮਹਾਰਾਜ ਨੇ ਜੋ ਸਾਨੂੰ ਬਖਸ਼ੀ ਹੈ, ਜਾਂ ਉਸੇ ਤਰ੍ਹਾਂ ਬਿਆਸ ਵਾਲੇ ਨਾ ਬਿਆਸ ਜਿਹੜਾ ਇਹ ਮੱਤ ਦੇ ਲੋਕ ਨੇ, ਡੇਰੇ ਨਾਲ ਰਿਲੇਟਡ ਲੋਕ ਨੇ, ਉਹ ਇੱਕ ਦੂਜੇ ਨੂੰ ਮਿਲਣ ਲੱਗੇ, ਰਾਧਾ ਸੁਆਮੀ ਨਾਮ ਦਾ ਜੋ ਸਾਂਝ ਇੱਕ ਦੂਜੇ ਨਾਲ ਕਾਇਮ ਰੱਖਦੇ ਨੇ, ਬੁਲਾਉਂਦੇ ਨੇ। ਸੋ ਇਹ ਕੋਈ ਜੇ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਤੁਹਾਨੂੰ ਕਹਾਂ ਤਾਂ ਇਹ ਕੋਈ ਗੌਰਵਮਈ ਇਤਿਹਾਸ ਜਾਂ ਕੁਰਬਾਨੀ ਭਰਿਆ ਲਫ਼ਜ਼ ਨਹੀਂ ਹੈਗਾ। ਇੱਕ ਇਹ ਡੇਰਾ, ਇੱਕ ਇਹ ਜਿਹੜਾ ਨਾਮ ਹੈ, ਇੱਕ ਜਿਹੜੀ ਦੁਨਿਆਵੀ ਸਾਂਝ ਹੈ, ਇਹ ਇੱਕ ਕੋਈ ਇਤਿਹਾਸ ਨਾਲ ਰਿਲੇਟਡ ਜਾਂ ਤੁਸੀਂ ਕਹਿ ਲਓ ਵੀ ਕੋਈ ਰੱਬ ਨਾਲ ਜੋੜਨ ਵਾਲੀ ਕੋਈ ਇੱਦਾਂ ਦੀ ਗੱਲ ਨਹੀਂ ਨਿਕਲੀ ਹੋਈ, ਕਿਤੋਂ ਇਤਿਹਾਸ 'ਚੋਂ ਨਹੀਂ ਚੱਕੀ ਗਈ। ਇੱਕ ਸਿਰਫ ਇੱਕ ਬੰਦੇ ਔਰ ਕਹਿ ਲਓ ਵੀ ਉਹਨਾਂ ਦੀ ਘਰਵਾਲੀ ਨਾਲ ਰਿਲੇਟਡ ਦੋ ਸ਼ਬਦ ਨੇ, ਰਾਧਾ ਸੁਆਮੀ। ਸੁਆਮੀ ਸ਼ਿਵਦਿਆਲ ਜੀ ਨੂੰ ਸੰਬੋਧਨ ਕਰਦੇ ਸੀਗੇ ਉਦੋਂ ਦੇ ਉਹਨਾਂ ਦੇ ਸ਼ਰਧਾਲੂ ਕਹਿ ਕੇ, ਅਤੇ ਰਾਧਾ ਸੀਗੇ ਇਹਨਾਂ ਦੀ ਵਾਈਫ ਦਾ ਨਾਮ ਸੀਗਾ, ਉੱਥੋਂ ਇਹ ਨਾਮ ਚੱਲਿਆ। ਅਤੇ ਜੇ ਹੁਣ ਆਪਾਂ ਗੱਲ ਕਰੀਏ ਇਸ ਮੱਤ ਦੀ, ਤਾਂ ਇਸ ਮੱਤ ਦੇ ਵਿੱਚ ਅਸਲ ਦੇ ਵਿੱਚ ਸ਼ਖਸੀ ਪੂਜਾ ਕੀਤੀ ਜਾਂਦੀ ਹੈ। ਸ਼ਖਸੀ ਪੂਜਾ ਤੋਂ ਭਾਵ ਮੇਰਾ ਵੀ ਇੱਕ ਦੁਨਿਆਵੀ ਗੁਰੂ ਜਾਂ ਇੱਕ ਦੇਹਧਾਰੀ ਗੁਰੂ ਨੂੰ ਪੂਜਿਆ ਜਾਂਦਾ, ਉਹਨਾਂ ਨੂੰ ਇਹ ਮੰਨਦੇ ਨੇ। ਅਤੇ ਇਹ ਪੀੜ੍ਹੀ ਦਰ ਪੀੜ੍ਹੀ ਇਹਨਾਂ ਦੀਆਂ ਗੱਦੀਆਂ ਨੇ ਜਿਹੜੀਆਂ ਮਤਲਬ ਉਹ ਚੱਲਦੀਆਂ ਆ ਰਹੀਆਂ ਨੇ ਰੈਗੂਲਰ। ਘੱਟੋ ਘੱਟ ਸੌ ਸਾਲ ਦਾ ਇਤਿਹਾਸ, ਸੌ ਸਾਲ ਦੀ ਰੈਗੂਲਰ ਇੱਕ ਕੰਪੇਨ ਜਾਂ ਰੈਗੂਲਰ ਲੜੀ ਲਾ ਲਓ ਤੁਸੀਂ ਕਹਿ ਸਕਦੇ ਹੋ ਵੀ ਜਿਹੜੀ ਚੱਲਦੀ ਆ ਰਹੀ ਹੈ ਇਹਨਾਂ ਦੀ। ਇਸ ਮਤ ਦੇ ਲੋਕ ਸ਼ਰਾਬ, ਮੀਟ, ਅੰਡੇ ਤੋਂ ਅੰਡੇ ਦਾ ਸੇਵਨ ਨਹੀਂ ਕਰਦੇ ਅਤੇ ਉਹਨਾਂ ਤੋਂ ਇਹ ਉਹਨਾਂ ਨੂੰ ਆਪਣੇ ਸ਼ਰਧਾਲੂਆਂ ਨੂੰ ਵਰਜਦੇ ਨੇ ਵੀ ਸ਼ਰਾਬ, ਮੀਟ, ਅੰਡੇ ਤੋਂ ਦੂਰ ਰਹਿਣਾ, ਜਿਵੇਂ ਕਿ ਆਮ ਧਰਮਾਂ ਦੇ ਵਿੱਚ ਸਾਰੇ ਕਿਤੇ ਸਿਖਾਇਆ ਜਾਂਦਾ ਜਾਂ ਦੱਸਿਆ ਜਾਂਦਾ। ਅਤੇ ਇਸ ਦੀ ਜਿਹੜੀ ਮੇਨ ਹੈੱਡ ਕੇਂਦਰ ਹੈ ਇਸ ਧਰਮ ਦਾ, ਸੌਰੀ ਧਰਮ ਨਹੀਂ ਕਹਿ ਸਕਦੇ ਆਪਾਂ ਇਹਨੂੰ, ਇੱਕ ਸਾਖਾ ਹੀ ਜਾਂ ਇੱਕ ਫਰੰਟ ਜਾਂ ਇੱਕ ਮੱਤ ਕਹਿ ਸਕਦੇ ਹਾਂ ਜਿਹੜਾ ਲੋਕ ਚੱਲ ਰਹੇ ਨੇ ਲੈ ਕੇ। ਸੋ ਇਸ ਮੱਤ ਦੇ ਲੋਕਾਂ ਦਾ ਜਿਹੜਾ ਮੇਨ ਹੈੱਡ ਕੇਂਦਰ ਹੈ, ਕੇਂਦਰ ਬਿੰਦੂ ਆ, ਉਹ ਆਗਰੇ ਤੋਂ ਸ਼ੁਰੂ ਹੋਇਆ ਸੀ। ਅਤੇ ਦੂਜੀ ਸ਼ਾਖਾ ਜਿਹੜੀ ਇਹਦੀ ਇੱਕ ਨਾਲ ਦੀ ਟਹਿਣੀ ਹੈ ਜਿਹੜੀ ਇਹਦੀ, ਉਹ ਹੈ ਬਿਆਸ, ਜਿਹੜਾ ਡੇਰਾ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਅਤੇ ਇਹਦੇ ਸ਼ਰਧਾਲੂ ਦਿਨ ਬਰ ਦਿਨ ਵੱਧਦੇ ਜਾ ਰਹੇ ਨੇ। ਅਤੇ ਦੂਜੀ ਸ਼ਾਖਾ ਜੀ ਇਹਦੀ ਬਿਆਸ। ਬਿਆਸ ਜਿਹੜਾ ਡੇਰਾ ਇਹਦੀ ਗੱਦੀ ਸ਼ੁਰੂ ਹੁੰਦੀ ਹੈ ਬਾਬਾ ਜੈਮਲ ਸਿੰਘ ਤੋਂ। ਬਾਬਾ ਜੈਮਲ ਸਿੰਘ ਇੱਕ ਮਿਲਟਰੀ ਵਿੱਚ ਸੀਗੇ ਅੰਗਰੇਜ਼ ਸਰਕਾਰ ਦੇ ਹੁੰਦਿਆਂ, ਤੇ ਅੰਗਰੇਜ਼ ਸਰਕਾਰ ਤੋਂ ਬਾਅਦ ਜਦੋਂ ਉਹਨਾਂ ਦੀ ਰਿਟਾਇਰਮੈਂਟ ਹੁੰਦੀ ਹੈ, ਉਸ ਤੋਂ ਬਾਅਦ ਇਹ ਸ਼ਿਵ ਦਿਆਲ ਤੋਂ ਨਾਮਦਾਨ ਲੈਂਦੇ ਨੇ ਤੇ ਉਹਨਾਂ ਦੇ ਚੇਲੇ ਬਣਦੇ ਨੇ, ਤੇ ਉਸ ਤੋਂ ਬਾਅਦ ਆਪਣੀ ਬਿਆਸ ਆ ਕੇ ਇਹ ਇੱਕ ਅਲੱਗ ਤੋਂ ਸੰਸਥਾ ਕਾਇਮ ਕਰਦੇ ਨੇ ਤੇ ਚਲਾਉਂਦੇ ਨੇ, ਜੋ ਅੱਜ ਵੀ ਗੱਦੀ ਬਾਏ ਗੱਦੀ ਚੱਲਦੀ ਆ ਰਹੀ ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਬਿਆਸ ਦੀ ਹਿਸਟਰੀ। ਤੇ ਜੇ ਡੇਰਾ ਬਿਆਸ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਚਾਨਣਾ ਪਾ ਦਈਏ ਆਪਾਂ ਇਹਨਾਂ ਦੀ ਮੱਤ ਬਾਰੇ। ਇਹ ਗੁਰੂ ਤੇ ਇਹ ਵਕਤ ਗੁਰੂ ਤੇ ਬੇਵਕਤ ਗੁਰੂ ਦੇ ਵਿੱਚ ਵੀ ਵਿਸ਼ਵਾਸ ਰੱਖਦੇ ਨੇ। ਵਕਤ ਗੁਰੂ ਤੋਂ ਭਾਵ ਜਿਹੜਾ ਗੁਰੂ ਪ੍ਰੈਜ਼ੈਂਟ ਸਮੇਂ ਦੇ ਵਿੱਚ ਚੱਲ ਰਿਹਾ, ਤੇ ਬੇਵਕਤ ਗੁਰੂ ਜਿਹਨਾਂ ਦਾ ਸਮਾਂ ਨਿਕਲ ਗਿਆ ਉਹਨਾਂ ਵਿੱਚ ਵੀ। ਤੇ ਵਕਤ ਗੁਰੂ ਨੂੰ ਇਹ ਮੰਨਦੇ ਨੇ, ਬੇਵਕਤ ਗੁਰੂ ਨੂੰ ਮੰਨਦੇ ਨਹੀਂ ਗੇ। ਇਹਦੇ ਵਿੱਚ ਵੀ ਇਹਨਾਂ ਦੇ ਕਈ ਮਤਭੇਦ ਨੇ, ਕਈ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਬੁੱਕਸ ਲਿਖੀਆਂ ਗਈਆਂ ਨੇ, ਉਹਦੇ ਵਿੱਚ ਕੋਈ ਇਹਨਾਂ ਦਾ ਪੁਰਾਣਾ ਗੁਰੂ ਕੁਝ ਬੋਲਦਾ ਤੇ ਜਿਹੜਾ ਪ੍ਰੈਜ਼ੈਂਟ ਸਮੇਂ ਦੇ ਵਿੱਚ ਹੈ ਜਾਂ ਉਸ ਤੋਂ ਪਹਿਲਾਂ ਸੀਗਾ, ਉਹਨਾਂ ਦੇ ਲਿਖੇ ਹੋਏ ਜਿਹੜੇ ਸ਼ਬਦ ਨੇ ਜਾਂ ਬੋਲ ਨੇ ਉਹ ਕੁਝ ਹੋਰ ਕਹਿੰਦੇ ਨੇ। ਸੋ ਸਾਰੀਆਂ ਗੱਲਾਂ ਜੀ ਆਪਾਂ ਤੱਥਾਂ ਦੇ ਆਧਾਰ 'ਤੇ ਕਰਾਂਗੇ, ਕੋਈ ਵੀ ਗੱਲ ਫਜ਼ੂਲ ਦੀ ਇੱਧਰੋਂ ਉੱਧਰੋਂ ਚੱਕ ਕੇ ਮੈਂ ਐਡ ਨਹੀਂ ਕਰੂੰਗਾ ਇਸ ਵੀਡੀਓ ਦੇ ਵਿੱਚ। ਸੋ ਮੈਨੂੰ ਪਤਾ ਹੈ ਵੀ ਇਹ ਵੀਡੀਓ ਨੂੰ ਦੇਖਣ ਤੋਂ ਬਾਅਦ ਕਈਆਂ ਨੂੰ ਬੁਰਾ ਵੀ ਲੱਗਣਾ ਤੇ ਕਈਆਂ ਨੂੰ ਚੰਗਾ ਵੀ ਲੱਗਣਾ, ਜਿਹੜੇ ਇਸ ਮੱਤ ਦੇ ਲੋਕ ਨੇ ਸ਼ਾਇਦ ਬੁਰਾ ਵੀ ਮੰਨਣ, ਬਟ ਜਿਹੜੀ ਵੀ ਗੱਲ ਇਹਦੇ ਵੀਡੀਓ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲੂਗੀ ਉਹ ਤੱਥਾਂ ਦੇ ਆਧਾਰ 'ਤੇ ਹੀ ਮਿਲੂਗੀ, ਕੋਈ ਇੱਧਰੋਂ ਉੱਧਰੋਂ ਚੱਕ ਕੇ ਸੁਣੀ ਸੁਣਾਈ ਗੱਲ ਨਹੀਂ ਮੈਂ ਕਰੂੰਗਾ। ਰਾਧਾ ਸੁਆਮੀ ਜਿਹੜਾ ਨਾਮਦਾਨ ਦਿੰਦੇ ਨੇ ਜੀ, ਉਹ ਬੜਾ ਗੁਪਤ ਤਰੀਕੇ ਨਾਲ ਰੱਖਿਆ ਜਾਂਦਾ। ਉਹਦੇ ਵਿੱਚ ਕਿਹਾ ਜਾਂਦਾ ਕਿ ਤੁਸੀਂ ਆਪਣਾ ਜਿਹੜਾ ਨਾਮ ਹੈ ਇਹ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ, ਕਿਸੇ ਨੂੰ ਦੱਸ ਨਹੀਂ ਸਕਦੇ। ਤੇ ਦੂਸਰੇ ਪਾਸੇ ਜੇ ਆਪਾਂ ਆਪਣੇ ਸਿੱਖੀ ਦੀ ਗੱਲ ਕਰੀਏ, ਸਿੱਖ ਇਤਿਹਾਸ ਦੀ ਗੱਲ ਕਰੀਏ, ਤਾਂ ਦਸਮ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਗੁਰਮੰਤਰ ਦੇ ਕੇ ਸਿੱਧ ਕਰਤਾ ਸੀਗਾ ਜਿਹੜਾ ਨਾਮ ਹੈ, ਸ਼ਬਦ ਹੈ, ਉਹ ਸਭ ਦਾ ਸਾਂਝਾ, ਕੋਈ ਲੁਕੋ ਜਾਂ ਕਿਸੇ ਤਰ੍ਹਾਂ ਦਾ ਮਤਭੇਦ ਕੋਈ ਰੱਖਿਆ ਨਹੀਂ ਸੀਗਾ, ਸਭ ਨੂੰ ਸਰਬ ਸਾਂਝਾ ਨਾਮ ਦਿੱਤਾ ਗਿਆ ਸੀਗਾ। ਬਟ ਇਹ ਗੱਲ ਮੈਂ ਤਾਂ ਕਹੀ ਇੱਥੇ ਕਿਉਂਕਿ ਜਿਹੜਾ ਬਿਆਸ ਦਾ ਜਨਮ ਹੈ ਡੇਰੇ ਦਾ ਜਾਂ ਆਗਰੇ ਦਾ, ਜੋ ਵੀ ਇਹਨਾਂ ਦਾ ਕੇਂਦਰ ਬਿੰਦੂ ਹੈ ਮੇਨ, ਉਹਦਾ ਕਿਤੇ ਨਾ ਕਿਤੇ ਜਿਹੜਾ ਲਾਗਾ ਤੇਗਾ ਉਹ ਸਿੱਖ ਧਰਮ ਨਾਲ ਜੁੜਦਾ, ਕਿਉਂਕਿ ਬਾਬਾ ਜੈਮਲ ਸਿੰਘ ਹੈ ਜਿਹੜਾ ਉਹ ਵੀ ਸਿੱਖ ਧਰਮ ਨੂੰ ਬਿਲੋਂਗ ਕਰਦਾ ਸੀਗਾ। ਉਹ ਵੀ ਤੁਹਾਨੂੰ ਅੱਗੇ ਜਾ ਕੇ ਦੱਸਦਾ ਵੀ ਕੀ ਗੱਲ ਹੈ ਕੀ ਨਹੀਂ। ਤੇ ਜਿਹੜੀ ਇਹਨਾਂ ਦੀ ਤੇ ਜਿਹੜੀ ਇਹਨਾਂ ਦੀ ਬੁੱਕ ਹੈ ਜੀ ਮੇਨ, ਜਿਹਨੂੰ ਇਹ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਨੇ, ਸਾਰ ਬਚਨ, ਉਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਪਿਛਲੋਂ ਕੀ ਤਜ ਟੇਕ ਤੇਰੇ ਭਲੇ ਕੀ ਕਹੂੰ ਵਕਤ ਗੁਰੂ ਕੋ ਮਾਨ। ਪਿਛਲੋਂ ਕੀ ਤਜ ਟੇਕ ਤੇਰੇ ਭਲੇ ਕੀ ਕਹੂੰ ਵਕਤ ਗੁਰੂ ਕੋ ਮਾਨ, ਵਕਤ ਗੁਰੂ ਕੋ ਮਾਨ। ਉਹਦੇ ਵਿੱਚ ਸਾਰ ਵਚਨ ਦੇ ਵਿੱਚ ਇਹਨਾਂ ਦਾ ਲਿਖਿਆ ਹੋਇਆ, ਮਤਲਬ ਕਹਿਣ ਦਾ ਭਾਵ ਵੀ ਇਹ ਕਹਿੰਦੇ ਨੇ ਜਿਹੜੇ ਪਿਛਲੋਂ ਕੀ ਤਜ ਟੇਕ, ਜਿਹੜੇ ਪੁਰਾਣੇ ਚਲੇ ਗਏ ਉਹਨਾਂ ਦੀ ਟੇਕ ਨਾ ਮੰਨੋ, ਉਹਨਾਂ ਨੂੰ ਮਤਲਬ ਇਹ ਮੰਨਣ ਤੋਂ ਮਨਾ ਕਰਦੇ ਨੇ, ਜਿਹੜਾ ਵਕਤ ਗੁਰੂ ਹੈ ਉਹਨੂੰ ਮੰਨੋ, ਉਹਦੇ ਵਿੱਚ ਸ਼ਰਧਾ ਰੱਖੋ। ਬਟ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਆਪਣੇ ਸਟੈਂਡ 'ਤੇ ਵੀ ਖੜ੍ਹੇ ਨਹੀਂ ਉਤਰਦੇ, ਕਿਉਂਕਿ ਜੇ ਇਹਨਾਂ ਨੇ ਬੀਤ ਚੁੱਕੇ ਗੁਰੂਆਂ ਦੀ ਟੇਕ ਹੀ ਨਹੀਂ ਰੱਖਣੀ ਤੇ ਆਪਣੇ ਵਕਤ ਗੁਰੂਆਂ ਨੂੰ ਮੰਨਣਾ, ਤਾਂ ਇਹਨਾਂ ਦੇ ਪਿਛਲੇ ਰਹਿ ਚੁੱਕੇ ਸਾਰੇ ਗੁਰੂਆਂ ਦੀ ਕੋਈ ਐਡੀ ਖਾਸ ਮਹਾਨਤਾ ਨਹੀਂ ਰਹਿੰਦੀ। ਤੇ ਜੇ ਉਹ ਮਹਾਨਤਾ ਨਹੀਂ ਰਹਿੰਦੀ ਤਾਂ ਆਗਰੇ ਦੇ ਵਿੱਚ ਸ਼ਿਵ ਦਿਆਲ ਦੀ ਬਣਾਈ ਗਈ ਸਮਾਧ ਦੀ ਵੀ ਕੋਈ ਮਹਾਨਤਾ ਨਹੀਂ ਰਹਿੰਦੀ, ਤੇ ਉਹਦੇ ਰਿਲੇਟਡ ਛਪੀਆਂ ਗਈਆਂ ਸਾਰੀਆਂ ਇਹਨਾਂ ਦੀਆਂ ਬੁੱਕਸ, ਉਹਨਾਂ ਦੇ ਵੀ ਉਹਨਾਂ ਦਾ ਵੀ ਕੋਈ ਲਾਭ ਨਹੀਂ।
ਤੇ ਫਿਰ ਇੱਥੇ ਆ ਕੇ ਜੇ ਆਪਾਂ ਇੱਕ ਪਾਸੇ ਨੂੰ ਦੇਖਦੇ ਹਾਂ ਤਾਂ ਇਹ ਆਪਣੀ ਸਟੈਂਡ ਤੇ, ਆਪਣੇ ਕਹੇ ਸ਼ਬਦਾਂ ਤੇ ਖਰੇ ਨਹੀਂ ਉਤਰਦੇ ਹੈਗੇ। ਤੇ ਦੂਸਰੀ ਸਾਈਡ ਜੀ ਇਹ ਸਿਵਦਿਆਲ ਦਾ ਗੁਰੂ ਜਿਹੜਾ ਨਾਦ ਨੂੰ ਕਹਿੰਦੇ ਨੇ ਤੇ ਦੂਸਰੇ ਪਾਸੇ ਸ਼ਬਦ ਨੂੰ ਗੁਰੂ ਵੀ ਨਹੀਂ ਮੰਨਦੇ। ਤੇ ਸਿੱਖਾਂ ਦਾ ਜਿਹੜਾ ਗੁਰੂ ਹੈ ਅਸਲ ਦੇ ਵਿੱਚ ਉਹ ਸ਼ਬਦ ਹੀ ਹੈ, ਗੁਰੂ ਗ੍ਰੰਥ ਸਾਹਿਬ ਹੈ। ਤੇ ਇਹਨਾਂ ਦੀ ਛੋਟੀ ਜਿਹੜੀ ਪੁਸਤਕ ਹੈ ਸਾਰ ਵਚਨ ਛੋਟੀ ਹੈ ਜਿਹੜੀ, ਉਹਦੇ ਵਿੱਚ ਲਿਖਿਆ ਹੈ ਕਿ ਗ੍ਰੰਥ ਗੁਰੂ ਨਹੀਂ ਹੋ ਸਕਤਾ, ਉਹ तो जड़ है और वो बोलता नहीं है और ना उपदेश देता है। ਤੇ ਇਸ ਦੇ ਆਪੋਜ਼ਿਟ ਦੂਸਰੀ ਸਾਈਡ ਇਹਨਾਂ ਦੀ ਗੁਰੂ ਰਾਏ ਬਹਾਦਰ ਜੀ ਕੀ ਲਿਖਦੇ ਨੇ? ਉਹ ਲਿਖਦੇ ਨੇ ਜੀ, ਕੁੱਲ ਮਾਲਕ ਦਾ ਸਰੂਪ ਸ਼ਬਦ ਹੈ, ਪਾਰਬ੍ਰਹਮ ਆਤਮਾ ਪਰਮਾਤਮਾ, ਕੁੱਲ ਜੀਵ ਦਾ ਰੂਪ ਇੱਕ ਸ਼ਬਦ ਹੈ। ਬਗੈਰ ਬਗੈਰ ਸ਼ਬਦ ਦੀ ਉਪਾਸਨਾ ਔਰ ਕੋਈ ਧਿਆਨ ਨਿਜ ਘਰ ਮੈਂ ਨਹੀਂ ਪਹੁੰਚ ਸਕਦਾ ਜੀ। ਇਹਨਾਂ ਦੇ ਰਾਏ ਬਹਾਦਰ ਜਿਹੜੇ ਗੁਰੂ ਨੇ ਉਹਨਾਂ ਦੇ ਅਨੁਸਾਰ ਹੈ। ਤੇ ਦੂਜੀ ਦੂਜੀ ਸਾਈਡ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਾਰ ਵਚਨ ਟੂ ਦੇ ਜਿਹੜੀ ਛੋਟੀ ਬੁੱਕ ਹੈ ਇਹਨਾਂ ਦੀ, ਉਹਦੇ ਵਿੱਚ ਇਹ ਲਿਖਦੇ ਨੇ ਕਿ ਗ੍ਰੰਥ ਕੋਈ ਗੁਰੂ ਨਹੀਂ ਹੋ ਸਕਦਾ ਕਿਉਂਕਿ ਨਾ ਉਹ ਬੋਲਦਾ ਤੇ ਨਾ ਉਪਦੇਸ਼ ਦਿੰਦਾ। ਤੇ ਰਾਏ ਬਹਾਦਰ ਜੀ ਲਿਖਦੇ ਨੇ ਕਿ ਕੁੱਲ ਮਾਲਕ ਦਾ ਸਰੂਪ ਸ਼ਬਦ ਹੈ, ਸਾਰਾ ਕੁਝ ਸ਼ਬਦ ਤੋਂ ਸ਼ੁਰੂ ਹੁੰਦਾ ਤੇ ਸ਼ਬਦ ਤੇ ਖਤਮ ਹੁੰਦਾ। ਸੋ ਇਹਨਾਂ ਦੇ ਜਿਹੜੇ ਵਿਚਾਰ ਨੇ ਉਹ ਆਪਸ ਵਿੱਚ ਨਹੀਂ ਮਿਲਦੇ। ਅਸਲ ਦੇ ਵਿੱਚ ਜੇ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਕਹਾਂ ਤਾਂ ਇਹਨਾਂ ਨੂੰ ਖੁਦ ਨਹੀਂ ਪਤਾ ਹੈਗਾ ਵੀ ਗੁਰੂ ਕੀ ਹੈ ਤੇ ਕਿੱਥੋਂ ਚੱਲਦਾ ਹੈ, ਕਿਵੇਂ ਹੁੰਦਾ, ਕਿਹਨੂੰ ਗੁਰੂ ਕਿਹਾ ਜਾਂਦਾ, ਕੀ ਉਹਨਾਂ ਦੀ ਵੈਲਿਊ ਹੈ, ਕਿਉਂਕਿ ਆਪਣੇ ਕਹੇ ਲਫ਼ਜ਼ਾਂ ਨੂੰ ਇਹ ਆਪ ਹੀ ਕੱਟਦੇ ਰਹਿੰਦੇ ਨੇ। ਤੇ ਇਹਨਾਂ ਦੇ ਰਾਏ ਬਹਾਦਰ ਜੀ ਲਿਖਦੇ ਨੇ, ਕਹਿੰਦਾ ਕੁੱਲ ਜੀਵੋਂ ਕਾ ਆਪਣਾ ਉਧਾਰ ਜੋ ਚਾਹਤੇ हैं ਲਾਜ਼ਮੀ ਹੈ ਕਿ ਸ਼ਬਦ ਗੁਰੂ ਕੇ ਚਰਨੋਂ ਮੇਂ ਲਗੇ। ਪ੍ਰੇਮ ਪੱਤਰ ਸਫਾ ਚੌਦਾਂ ਜਿਲਦ ਚਾਰ ਬਚਨ ਦੋ। ਤੇ ਹੁਣ ਗੱਲ ਸ਼ੁਰੂ ਕਰਦੇ ਹਾਂ ਜੀ ਆਪਾਂ ਡੇਰਾ ਬਿਆਸ ਦੀ, ਜੋ ਕਿ ਬਾਬਾ ਜੈਮਲ ਸਿੰਘ ਦੁਆਰਾ ਚਲਾਇਆ ਗਿਆ ਸੀ। ਤੇ ਇਹ ਚਲਾਇਆ ਗਿਆ ਸੀ ਅਠਾਰਾਂ ਸੌ ਇਕਾਨਵੇਂ ਦੇ ਵਿੱਚ, ਜਦੋਂ ਉਹ ਅੰਗਰੇਜ਼ਾਂ ਦੀ ਮਿਲਟਰੀ ਦੇ ਵਿੱਚੋਂ ਕਹਿ ਲਓ ਅੰਗਰੇਜ਼ ਸਰਕਾਰ ਦੀ ਆਰਮੀ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਸੀਗੇ। ਪਿੰਡ ਬੜੈਚ ਅਤੇ ਬਲਸਰਾਂ ਦੇ ਲਾਗੇ ਆ ਕੇ ਟਿਕੇ ਸੀ। ਬਲਸਰਾਂ ਦੇ ਸਿੱਖਾਂ ਨੇ ਬਾਬਾ ਜੈਮਲ ਸਿੰਘ ਨੂੰ ਸਿੱਖ ਸਾਧੂ ਸਮਝ ਕੇ ਉਹਨਾਂ ਨੂੰ ਪਿੰਡ ਦੀ ਧਰਮਸ਼ਾਲਾ ਵਿੱਚੋਂ ਇੱਕ ਸਾਂਝੀ ਜ਼ਮੀਨ ਦਿੱਤੀ, ਜੋ ਕਿ ਗਿਆਰਾਂ ਕਨਾਲਾਂ ਸੋਲਾਂ ਮਰਲੇ ਸੀਗੀ, ਜਿਹਦੀ ਰਜਿਸਟਰੀ ਨੰਬਰ ਦੋ ਸੌ ਚੁਰੰਜਾ ਮਿਤੀ ਚੌਦਾਂ ਜੂਨ ਉੱਨੀ ਸੌ ਸਤਾਸੀ ਨੂੰ ਅਠਾਰਾਂ ਸੌ ਸੌਰੀ ਅਠਾਰਾਂ ਸੌ ਸਤਾਸੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਮ ਰਜਿਸਟਰ ਰਜਿਸਟਰ ਹੋਈ। ਉਸ ਰਜਿਸਟਰੀ ਦੇ ਵਿੱਚ ਲਿਖਿਆ ਗਿਆ ਸੀ ਕਿ ਜਿਹੜੀ ਧਰਮਸ਼ਾਲਾ ਗੁਰੂ ਗ੍ਰੰਥ ਸਾਹਿਬ ਦੇ ਨਾਮ ਹੈ ਤੇ ਇਹਦੀ ਦੇਖਭਾਲ ਲਈ ਬਾਬਾ ਜੈਮਲ ਸਿੰਘ ਜੋ ਕਿ ਸਾਧ ਜੱਟ ਇਹਦੀ ਦੇਖਭਾਲ ਲਈ ਉੱਥੇ ਬੈਠੇਗਾ, ਜਿਹਨੂੰ ਰਿਹਾਇਸ਼ ਦਾ ਉੱਥੇ ਕੋਈ ਮਤਲਬ ਹੱਕ ਨਹੀਂ ਹੈਗਾ, ਨਾ ਉਹਨੂੰ ਵੇਚਣ ਦਾ ਕੋਈ ਹੱਕ ਹੈ, ਸਿਰਫ ਉਹਦੀ ਦੇਖਭਾਲ ਲਈ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਪ੍ਰਕਾਸ਼ ਕੀਤਾ ਜਾਵੇਗਾ। ਬਕਾਇਦਾ ਇਹ ਸਭ ਕੁਝ ਲਿਖਿਆ ਗਿਆ ਸੀਗਾ ਜੀ। ਬਲਸਰਾਂ ਪਿੰਡ ਦੇ ਜਿਨ੍ਹਾਂ ਮੁਖੀਆਂ ਨੇ ਇਹ ਜ਼ਮੀਨ ਬਾਬਾ ਜੈਮਲ ਸਿੰਘ ਦੇ ਨਾਮ, ਮਤਲਬ ਕਹਿ ਲਓ ਗੁਰੂ ਗ੍ਰੰਥ ਸਾਹਿਬ ਦੇ ਨਾਮ ਕੀਤੀ ਸੀ, ਮਤਲਬ ਦੇਖ ਰੇਖ ਜਿਹਤੇ ਜਿਹਦੀ ਬਾਬਾ ਜੈਮਲ ਸਿੰਘ ਕਰਦੇ ਸੀ, ਉਹ ਮੁਖੀਆਂ ਦੇ ਨਾਮ ਨੇ ਲਾਲੂ ਨੰਬਰਦਾਰ, ਲਾਲੂ ਨੰਬਰਦਾਰ, ਮਹਿਤਾਬ ਸਿੰਘ, ਬੂੜ ਸਿੰਘ, ਭਾਨ ਸਿੰਘ, ਸ਼ੇਰ ਸਿੰਘ ਅਤੇ ਗੁਰਦਿੱਤ ਸ਼ੇਰ ਸਿੰਘ ਅਤੇ ਗੁਰਦਿੱਤ ਸਿੰਘ।
ਇਹ ਉਹਨਾਂ ਮੁਖੀਆਂ ਦੇ ਨਾਮ ਸੀਗੇ ਜਿਨ੍ਹਾਂ ਨੇ ਇਹ ਰਜਿਸਟਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਕਰਵਾਈ ਸੀ ਪਿੰਡ ਦੀ ਧਰਮਸ਼ਾਲਾ ਦੇ ਵਿੱਚੋਂ। ਫਿਰ ਬਾਬਾ ਜੈਮਲ ਸਿੰਘ ਦਾ ਉੱਨੀ ਸੌ ਤਿੰਨ ਦੇ ਵਿੱਚ ਦੇਹਾਂਤ ਹੋ ਜਾਂਦਾ ਸੀ, ਜਿਹ ਤੋਂ ਬਾਅਦ ਬਾਬੂ ਸਾਵਨ ਸਿੰਘ ਉਹਨਾਂ ਦੀ ਗੱਦੀ 'ਤੇ ਬਿਰਾਜਮਾਨ ਹੁੰਦਾ ਤੇ ਅੱਗੇ ਜਾ ਕੇ ਜਿਹੜਾ ਇੰਤਕਾਲ ਹੈ ਉਹਨਾਂ ਦੇ ਨਾਮ ਉਹਨਾਂ ਦੀ ਦੇਖ ਰੇਖ ਹੇਠ, ਜਿਵੇਂ ਪਹਿਲਾਂ ਸੀ ਜ਼ਮੀਨ ਉਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਮ ਰਹਿੰਦੀ ਹੈ ਤੇ ਜਿਹੜੀ ਦੇਖ ਰੇਖ ਆ ਉਹ ਬਾਬਾ ਜੈਮਲ ਸਿੰਘ ਤੋਂ ਕੱਟ ਕੇ ਬਾਬੂ ਸਾਵਨ ਸਿੰਘ ਬਾਬੂ ਸਾਵਨ ਸਿੰਘ ਚੇਲਾ ਬਾਬਾ ਜੈਮਲ ਸਿੰਘ ਦੇ ਨਾਮ ਚੜ੍ਹ ਜਾਂਦੀ ਹੈ ਤੇ ਮਾਲਕੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਹੀ ਰਹਿੰਦੀ ਹੈ। ਤੇ ਅੱਗੇ ਜਾ ਕੇ ਬਾਬੂ ਸਾਵਨ ਸਿੰਘ ਨੇ ਗੁਰਬਾਣੀ ਦੇ ਕੁਝ ਸ਼ਬਦ ਇਕੱਤਰ ਕਰਕੇ ਇੱਕ ਗੁਰਮਤਿ ਸਿਧਾਂਤ ਨਾਮ ਦੀ ਪੋਥੀ ਤਿਆਰ ਕੀਤੀ, ਜਿਹਦੇ ਵਿੱਚ ਗੁਰਬਾਣੀ ਦੇ ਕੁਝ ਸ਼ਬਦ ਵੀ ਸੀਗੇ ਤੇ ਗੁਰਬਾਣੀ ਦੇ ਉਲਟ ਵੀ ਕੁਝ ਸ਼ਬਦ ਐਡ ਕੀਤੇ ਗਏ। ਜਿਹਦੀ ਜਿਹੜੀ ਪੁਸਤਕ ਹੈ ਇਹ ਗੁਰਮਤਿ ਸਿਧਾਂਤ, ਇਹਦਾ ਪੰਨਾ ਛਿਆਹਠ 'ਤੇ ਲਿਖਿਆ ਕਿ ਗ੍ਰੰਥ ਪੋਥੀਆਂ ਸਾਨੂੰ ਸੱਤ ਦੀ ਸੋਹ ਨਹੀਂ ਦੇ ਸਕਦੀਆਂ, ਮਤਲਬ ਸੱਚ ਦੀ ਸੋਹ ਨਹੀਂ ਦੇ ਸਕਦੀਆਂ। ਇਹ ਦਲੀਲ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ, ਇੱਕ ਵਿਰੋਧੀ ਗੱਲ ਹੈ ਜੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ, ਜਿਹੜੀ ਕਿ ਇਸ ਪੁਸਤਕ ਦੇ ਵਿੱਚ, ਇਸ ਬੁੱਕ ਦੇ ਵਿੱਚ ਪਾਈ ਜਾਂਦੀ ਹੈ। ਤੇ ਦੂਸਰੀ ਸਾਈਡ ਇਹ ਜਿਹੜੀਆਂ ਸੰਗਤ ਦੇ ਵਿੱਚ ਆਪਣੇ ਮੱਤ ਦੇ ਲੋਕਾਂ ਦੇ ਵਿੱਚ ਬੁੱਕਸ ਦਿੰਦੇ ਨੇ ਪੜ੍ਹਨ ਲਈ ਜਾਂ ਉਹਨਾਂ ਨੂੰ ਕਥਾ ਦਿੰਦੇ ਨੇ ਜਾਂ ਸੁਣਾਉਂਦੇ ਨੇ, ਉਹ ਫਿਰ ਹੈਗੀ ਵੀ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਰਿਲੇਟਡ ਆ। ਜਿਵੇਂ ਤੁਹਾਨੂੰ ਉੱਥੇ ਮਿਲਿਆ ਕਿਹੜੀ ਉੱਥੇ ਡੇਰਿਆਂ ਦੇ ਵਿੱਚ ਸਾਰੀ ਕਥਾ ਕੀਤੀ ਜਾਂਦੀ ਆ, ਉਹ ਜ਼ਿਆਦਾਤਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲਈ ਜਾਂਦੀ ਹੈ। ਜਦੋਂ ਤੁਹਾਨੂੰ ਉਹ ਸੱਚ ਦੀ ਸੋਹ ਹੀ ਨਹੀਂ ਦੇ ਸਕਦੀਆਂ, ਸੱਚਾ ਗਿਆਨ ਨਹੀਂ ਦੇ ਸਕਦੀਆਂ, ਫਿਰ ਉਹਨਾਂ ਦੀ ਕਥਾ ਵੀ ਕਿਉਂ ਸੁਣਾਉਂਦੇ, ਉਹਨਾਂ ਨੂੰ ਯੂਜ਼ ਵੀ ਕਿਉਂ ਕੀਤਾ ਜਾਂਦਾ? ਸੋ ਵਰਤੋਂ ਹੈ ਜਿਹੜੀ ਉੱਥੇ ਮਤਲਬ ਗੁਰੂ ਮਹਾਰਾਜ ਦੀ ਕੀਤੀ ਜਾਂਦੀ ਹੈ, ਉਹਨਾਂ ਦੀ ਕਥਾ ਦੀ ਕੀਤੀ ਜਾਂਦੀ ਹੈ, ਉਹਨਾਂ ਦੀ ਗੁਰਬਾਣੀ ਦੀ ਕੀਤੀ ਜਾਂਦੀ ਹੈ ਤੇ ਵਾਹ ਵਾਹੀ ਜਿਹੜੀ ਹੈ ਉਹ ਆਪਣੀ ਖੱਟੀ ਜਾਂਦੀ ਹੈ। ਕਹਿਣ ਦਾ ਮਤਲਬ ਮੇਰਾ ਕਿ ਜਿਹੜੀ ਉੱਥੇ ਗੁਰਬਾਣੀ ਪੜ੍ਹੀ ਜਾਂਦੀ ਹੈ ਜਾਂ ਕਥਾ ਕੀਤੀ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਗੁਰਮਤਿ ਦਾ ਗਿਆਨ ਨਹੀਂ ਦਿੰਦੇ ਲੋਕਾਂ ਨੂੰ, ਸੰਗਤ ਨੂੰ, ਉਹ ਸਿਰਫ ਇੱਕ ਆਪਣਾ ਪ੍ਰਚਾਰ ਕਰਦੇ ਨੇ। ਵਰਤੋਂ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹੁੰਦੀ ਹੈ ਤੇ ਪ੍ਰਚਾਰ ਆ ਜਿਹੜਾ ਉਹ ਰਾਧਾ ਸੁਆਮੀਆਂ ਦਾ ਹੁੰਦਾ, ਡੇਰਾ ਬਿਆਸ ਦਾ ਹੁੰਦਾ। ਇਹਨਾਂ ਦੀਆਂ ਸਾਰੀਆਂ ਇਹ ਗਤੀਆਂ ਵਿਧੀਆਂ ਦੇਖ ਕੇ ਬਹੁਤ ਵੱਡੀ ਗੱਲ ਹੈ ਜਿਹੜੀ ਹੁਣ ਤੁਹਾਨੂੰ ਮੈਂ ਦੱਸਣ ਜਾ ਰਿਹਾ, ਜਿਹੜਾ ਸਬੂਤ ਜਿਹੜਾ ਮਿਲਦਾ ਹੈ ਇਹਨਾਂ ਦੀਆਂ ਸਾਰੀਆਂ ਦੀ, ਇਹ ਸਾਰੀਆਂ ਗਤੀਆਂ ਵਿਧੀਆਂ ਦੇਖ ਕੇ ਇਹਨਾਂ ਦੀਆਂ ਬਲਸਰਾਂ ਪਿੰਡ ਦੇ ਲੋਕਾਂ ਨੇ ਕੁਝ, ਜਿਨ੍ਹਾਂ ਦੇ ਨਾਮ ਸੀਗੇ ਜੀ ਚਰਨ ਸਿੰਘ, ਸਾਧੂ ਸਿੰਘ, ਤੇਜਾ ਸਿੰਘ ਤੇ ਦਰਸ਼ਨ ਸਿੰਘ, ਸੰਨ ਉੱਨੀ ਸੌ ਚੁਰੰਜਾ ਦੇ ਵਿੱਚ ਉਹਨਾਂ ਨੇ ਇਹਨਾਂ ਦੇ ਖਿਲਾਫ ਕੋਰਟ 'ਚ ਕੇਸ ਕੀਤਾ ਸੀ ਕਿ ਜਿਹੜੀ ਜਗ੍ਹਾ ਇਹਨਾਂ ਨੂੰ ਦਿੱਤੀ ਗਈ ਹੈ ਧਰਮਸ਼ਾਲਾ, ਮਤਲਬ ਗੁਰੂ ਗ੍ਰੰਥ ਸਾਹਿਬ ਦੇ ਨਾਮ ਜਿਹਦੀ ਮਾਲਕੀ ਸੀ, ਉੱਥੇ ਇਹ ਮਰਿਆਦਾ ਦੇ ਉਲਟ ਗੱਲਾਂ ਕਰਦੇ ਨੇ ਤੇ ਜਾਂ ਮਰਿਆਦਾ ਦੇ ਉਲਟ ਉੱਥੇ ਲੋਕਾਂ ਨੂੰ ਸਿਖਾਇਆ ਜਾਂਦਾ, ਜਿਹਦਾ ਕੇਸ ਸੈਸ਼ਨ ਸਬ ਜੱਜ ਦੇ ਅਦਾਲਤ ਅੰਮ੍ਰਿਤਸਰ ਵਿੱਚ ਲੱਗਿਆ ਸੀਗਾ। ਜਿਸ ਕੇਸ ਦਾ ਮੇਨ ਮੁੱਦਾ ਸੀਗਾ ਕਿ ਗਿਆਰਾਂ ਕਨਾਲਾਂ ਸੋਲਾਂ ਮਰਲੇ ਜੋ ਬਾਬਾ ਜੈਮਲ ਸਿੰਘ ਦੀ ਦੇਖ ਰੇਖ ਹੇਠ ਗੁਰੂ ਗ੍ਰੰਥ ਸਾਹਿਬ ਦੇ ਨਾਮ ਸੀਗੀ, ਉੱਥੇ ਜਿਹੜੀ ਮਰਿਆਦਾ ਸਿੱਖੀ ਰਿਲੇਟਡ ਉਹ ਕਾਇਮ ਰੱਖੀ ਜਾਵੇ। ਇਹ ਕੇਸ ਸੀਗਾ ਜੀ ਜਿਹੜਾ ਅਦਾਲਤ ਦੇ ਵਿੱਚ, ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਇਹਨਾਂ ਦੇ ਵਿਰੁੱਧ ਸੰਨ ਉੱਨੀ ਸੌ ਚੁਰੰਜਾ ਦੇ ਵਿੱਚ ਪਾਇਆ ਗਿਆ ਸੀਗਾ। ਤੇ ਚੌਵੀ ਜੂਨ ਸੰਨ ਉੱਨੀ ਸੌ ਚੁਰੰਜਾ ਨੂੰ ਸਰਦਾਰ ਚਰਨ ਸਿੰਘ, ਜੋ ਕਿ ਉਸ ਸਮੇਂ ਦੇ ਡੇਰਾ ਬਿਆਸ ਦੇ ਮੁਖੀ ਸੀਗੇ, ਉਹਨਾਂ ਨੇ ਜਵਾਬਦੇਹੀ ਦੇ ਵਿੱਚ ਅਦਾਲਤ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਤੇ ਇਹ ਜਿਹੜੀ ਜਗ੍ਹਾ ਸਾਡੀ ਨਿੱਜੀ ਜਗ੍ਹਾ ਤੇ ਉਹਦੇ ਵਿੱਚ ਉਹਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਆ ਉਹ ਚੁੱਕ ਦਿੱਤੀ ਗਈ ਹੈ। ਉਸ ਤੋਂ ਬਾਅਦ ਜੀ ਇਹ ਜਿਹੜਾ ਕੇਸ ਹੈ ਇਹ ਹਾਈ ਕੋਰਟ ਦੇ ਵਿੱਚ ਚਲਿਆ ਗਿਆ ਤੇ ਜਿਸ ਤੋਂ ਬਾਅਦ ਇਹ ਕੇਸ ਬਲਸਰਾਂ ਦੇ ਪਿੰਡ ਦੇ ਸਿੱਖਾਂ ਨੇ, ਮਤਲਬ ਤੇਜਾ ਸਿੰਘ ਜਾਂ ਦਰਸ਼ਨ ਸਿੰਘ ਜੋ ਵੀ ਕੇਸ ਨੂੰ ਲੜ ਰਹੇ ਸੀਗੇ ਉਸ ਸਮੇਂ ਦੇ ਵਿੱਚ, ਉਹਨਾਂ ਦੇ ਹੱਕ ਵਿੱਚ ਹਾਈ ਕੋਰਟ ਤੋਂ ਜਿੱਤ ਹਾਸਲ ਹੋਈ। ਫਿਰ ਅੱਗੇ ਜਾ ਕੇ ਸੰਨ ਉੱਨੀ ਸੌ ਸਤਵੰਜਾ ਦੇ ਵਿੱਚ ਸਰਦਾਰ ਚਰਨ ਸਿੰਘ ਡੇਰਾ ਬਿਆਸ ਮੁਖੀ ਨੇ ਤੀਹ ਏਕੜ ਜ਼ਮੀਨ ਕਾਨੂੰਨ ਲਾਗੂ ਹੋਣ ਤੇ ਡੇਰਾ ਬਿਆਸ ਨਾਮ ਦੀ ਇੱਕ ਸੁਸਾਇਟੀ ਰਜਿਸਟਰਡ ਕੀਤੀ। ਮਤਲਬ ਸੰਨ ਉੱਨੀ ਸੌ ਸਤਵੰਜਾ ਦੇ ਵਿੱਚ ਸਹੀ ਤਰੀਕੇ, ਸਹੀ ਮਾਇਨੇ ਨਾਲ, ਸਹੀ ਤਰੀਕੇ ਨਾਲ ਡੇਰਾ ਬਿਆਸ ਹੋਂਦ ਵਿੱਚ ਆਉਂਦਾ। ਤੇ ਜਿਹੜੀ ਉਹਦੀ ਸਾਰੀ ਵੀਟੋ ਪਾਵਰ ਸੀ ਉਹ ਇਹਨਾਂ ਨੇ ਆਪਣੇ ਹੱਥ ਵਿੱਚ ਰੱਖੀ ਇਸ ਸੁਸਾਇਟੀ ਦੀ, ਮਤਲਬ ਜੋ ਵੀ ਉਹਦਾ ਮੁਖੀ ਹੋਊਗਾ, ਸਾਰੀ ਇਸ ਸੰਸਥਾ ਦੀ, ਸਾਰੀ ਇਸ ਸੁਸਾਇਟੀ ਦੀ ਜਿਹੜੀ ਵੀਟੋ ਪਾਵਰ ਆ ਉਹ ਉਹਨਾਂ ਦੇ ਆਪਣੇ ਹੱਥ ਵਿੱਚ। ਸੋ ਇਹ ਸੀਗੀ ਜੀ ਹਿਸਟਰੀ ਡੇਰਾ ਬਿਆਸ ਦੀ ਜਾਂ ਆਗਰੇ ਦੀ, ਜਿਹੜੀ ਵੀ ਉਹਨਾਂ ਦੇ ਜੋ ਵੀ ਚੱਲ ਰਿਹਾ ਗੁਰੂ ਗੱਦੀਆਂ ਉਹਨਾਂ ਦੀਆਂ ਚੱਲ ਰਹੀਆਂ ਨੇ ਜਾਂ ਉਹਨਾਂ ਦੇ ਮੁਖੀ ਚੱਲ ਰਹੇ ਨੇ, ਉਹਨਾਂ ਬਾਰੇ ਜਾਣਕਾਰੀ ਸੀ। ਸੋ ਜਿਵੇਂ ਮੈਂ ਪਹਿਲਾਂ ਕਿਹਾ ਸੀ, ਕੋਈ ਗੌਰਵਮਈ ਬੜਾ ਕੁਰਬਾਨੀਆਂ ਭਰਿਆ ਇਤਿਹਾਸ ਨਹੀਂ ਗਾ, ਨੋਰਮਲ ਇੱਕ ਡੇਰੇ ਦੀ ਤਰ੍ਹਾਂ ਚੱਲ ਰਹੇ ਨੇ ਜਿਵੇਂ ਸਾਰੇ ਬਾਕੀ ਵੀ ਚੱਲਦੇ ਨੇ। ਪਤਾ ਨਹੀਂ ਕਿਉਂ ਲੋਕਾਂ ਦਾ ਝੁਕਾਅ ਜਿਹੜਾ ਕੁਝ ਜ਼ਿਆਦਾ ਹੀ ਉੱਧਰ ਨੂੰ ਹੋਇਆ ਹੋਇਆ। ਕਈ ਚਲੋ ਕਈ ਬੰਦਿਆਂ ਦਾ ਵਿਚਾਰ ਇੱਦਾਂ ਦੇ ਨੇ ਵੀ ਉੱਥੇ ਰਿਸਪੈਕਟ ਬੜੀ ਮਿਲਦੀ ਹੈ, ਬੜੇ ਵਧੀਆ ਤਰੀਕੇ ਨਾਲ ਸਮਝਾਇਆ ਜਾਂਦਾ ਜਾਂ ਸੁਣਾਇਆ ਜਾਂਦਾ। ਗੱਲ ਉਹ ਨਹੀਂ ਹੈਗੀ, ਅਸਲ ਦੇ ਵਿੱਚ ਵਰਤਦੇ ਗੁਰੂ ਗ੍ਰੰਥ ਸਾਹਿਬ ਨੂੰ ਇਹਨੇ, ਜਿਹੜੀ ਉੱਥੋਂ ਨੌਲੇਜ ਇਕੱਠੀ ਮਿਲਦੀ ਹੈ ਤੁਹਾਨੂੰ, ਸਾਰਾ ਕੁਝ ਮਿਲਦਾ ਜੋ ਕਥਾ ਸੁਣਦੇ ਹੋ ਜਾਂ ਕੋਈ ਵਿਚਾਰ, ਉਹ ਨਿਕਲਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਨੇ। ਉਹ ਗੁਰੂਆਂ ਵੱਲੋਂ, ਉਹ ਦਸ ਗੁਰੂ ਸਾਹਿਬਾਨਾਂ ਵੱਲੋਂ ਜਾਂ ਭਗਤਾਂ ਵੱਲੋਂ ਜਿਨ੍ਹਾਂ ਦੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਉਹਨਾਂ ਵੱਲੋਂ ਦਿੱਤੀਆਂ ਹੀ ਸਿੱਖਿਆਵਾਂ ਨੇ ਜੋ ਤੁਹਾਨੂੰ ਆਪਣੇ ਮੂੰਹ ਨਾਲ ਸਿਖਾ ਸੁਣਾ ਦਿੰਦੇ ਨੇ ਤੇ ਜਿਹਨੂੰ ਤੁਸੀਂ ਮੰਨਦੇ ਵੀ ਹੋ। ਬਟ ਸਿੱਖਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹੀ ਵਰਤਦੇ ਹੋ, ਲੈਂਦੇ ਹੋ ਤੇ ਮੰਨਦੇ ਉੱਧਰ ਨੂੰ ਹੋ ਜਾਂ ਝੁਕਾਅ ਤੁਹਾਡਾ ਉੱਧਰ ਵੱਲ ਨੂੰ ਹੈ। ਕਈ ਮੈਨੂੰ ਸਿੰਘ ਸਾਹਿਬਾਨ ਮਿਲਦੇ ਨੇ ਜਿਨ੍ਹਾਂ ਦੇ ਵਿਚਾਰ ਕੁਝ ਇੱਦਾਂ ਦੇ ਨੇ, ਮਤਲਬ ਮੈਂ ਕਈਆਂ ਨਾਲ ਵਿਚਾਰ ਕੀਤੇ ਨੇ, ਉਹ ਕਹਿੰਦੇ ਨੇ ਵੀ ਡੇਰਾ ਬਿਆਸ ਦੇ ਵਿੱਚ ਰਿਸਪੈਕਟ ਬੜੀ ਮਿਲਦੀ ਹੈ, ਮਾਣ ਆਦਰ ਮਿਲਦਾ ਤੇ ਸਾਡੇ ਗੁਰੂ ਘਰਾਂ ਦੇ ਵਿੱਚ ਉਹ ਮਾਣ ਆਦਰ ਰਿਹਾ ਨਹੀਂ ਗਾ, ਮਿਲਦਾ ਨਹੀਂ ਗਾ। ਪਰ ਜੇ ਇੱਥੇ ਆਪਾਂ ਗੱਲ ਕਰੀਏ ਤਾਂ ਡੇਰਾ ਬਿਆਸ ਦੇ ਮੁਖੀ ਵੱਲੋਂ ਤੁਹਾਨੂੰ ਮਾਨ ਸਨਮਾਨ ਮਿਲਦਾ ਹੋ ਸਕਦਾ, ਠੀਕ ਹੈ, ਕਿਉਂਕਿ ਹਰ ਇੱਕ ਨੂੰ ਆਪਣਾ ਸ਼ਰਧਾਲੂ ਵਧੀਆ ਲੱਗਦਾ, ਚੰਗਾ ਲੱਗਦਾ। ਤੇ ਸਾਡੇ ਮੁਖੀ ਤਾਂ ਜੀ ਗੁਰੂ ਗ੍ਰੰਥ ਸਾਹਿਬ ਨੇ, ਉਹਨਾਂ ਲਈ ਤਾਂ ਫਿਰ ਜੇ ਤੁਸੀਂ ਗੁਰੂਆਂ ਦਾ ਇਤਿਹਾਸ ਪੜ੍ਹਦੇ ਹੋ ਉਹਦੇ ਵਿੱਚ ਤਾਂ ਫਿਰ ਉਹ ਸਾਰਿਆਂ ਨੂੰ ਇੱਕ ਬਰਾਬਰ ਰੱਖਿਆ ਉਹਨਾਂ ਨੇ, ਨਾ ਕੋਈ ਵੱਡਾ ਨਾ ਕੋਈ ਛੋਟਾ। ਰਾਜੇ ਵੀ ਉੱਥੇ ਬਹਿ ਕੇ ਲੰਗਰ ਛਕਦੇ ਸੀਗੇ ਤੇ ਸਾਡੇ ਵਰਗੇ ਨੋਰਮਲ ਬੰਦਿਆਂ ਨੇ ਵੀ ਉੱਥੇ ਬਹਿ ਕੇ ਲੰਗਰ ਛਕਿਆ। ਸੰਗਤ ਪੰਗਤ ਗੁਰੂ ਸਾਹਿਬ ਦੀ ਚਲਾਈ ਹੋਈ ਹੈ, ਮਤਲਬ ਬਰਾਬਰਤਾ ਜਿਹੜੀ ਤੁਹਾਨੂੰ ਇਸ ਧਰਮ ਦੇ ਵਿੱਚ ਜਾਂ ਇਸ ਗੁਰੂ ਘਰਾਂ ਦੇ ਵਿੱਚ ਮਿਲ ਸਕਦੀ ਹੈ, ਮੈਨੂੰ ਨਹੀਂ ਲੱਗਦਾ ਉਹ ਕਿਤੇ ਵੀ ਮਿਲ ਸਕਦੀ ਹੈ। ਤੇ ਜਿਹੜੀ ਗੱਲ ਹੈਗੀ ਜਿਵੇਂ ਵੀ ਉੱਥੋਂ ਮਿਠਾਸ ਮਿਲਦੀ ਹੈ ਤੁਹਾਨੂੰ ਜਾਂ ਮਿੱਠਾ ਬੋਲਦੇ ਨੇ, ਸੋ ਜਿਹੜੇ ਦੁਕਾਨਦਾਰ ਨੇ ਆਪਣਾ ਸੌਦਾ ਵੇਚਣਾ ਸੰਗਤ ਬੰਦਿਆਂ ਨੂੰ ਜਾਂ ਆਪਣੇ ਗ੍ਰਾਹਕਾਂ ਨੂੰ, ਉਹਨੇ ਤਾਂ ਮਿੱਠਾ ਬੋਲਣਾ ਹੀ ਹੈ। ਸੋ ਮਿੱਠਾ ਬੋਲਣ ਨਾਲ ਮਤਲਬ ਇੱਕ ਦੁਕਾਨਦਾਰੀ ਤਾਂ ਚੱਲ ਸਕਦੀ ਹੈ, ਤੇ ਤੁਹਾਨੂੰ ਮਿਲਦਾ ਵੀ ਉੱਥੋਂ ਕੀ ਹੈ? ਮਿਲਣਾ ਤਾਂ ਉਹੀ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਿਲਣਾ। ਗੱਲ ਇਹ ਹੈ ਵੀ ਥੋਕ ਦੀ ਦੁਕਾਨ ਨੂੰ ਛੱਡ ਕੇ, ਇੱਕ ਥੋਕ ਨੂੰ ਛੱਡ ਕੇ ਤੁਸੀਂ ਇੱਕ ਛੋਟੀਆਂ ਮੋਟੀਆਂ ਦੁਕਾਨਾਂ 'ਤੇ ਧੱਕੇ ਖਾਣ ਵਾਲਾ ਕੰਮ ਕਰ ਰਹੇ ਹੋ, ਹੋਰ ਕੁਝ ਨਹੀਂ ਹੈਗਾ। ਕਿਉਂਕਿ ਜਿਹੜੀ ਮੇਨ ਚੀਜ਼ ਜਾਂ ਤੁਹਾਡੀ ਜ਼ਿੰਦਗੀ ਦਾ ਸੌਦਾ ਜਿਹੜਾ ਅਸਲ ਦੇ ਵਿੱਚ ਕਹਿ ਲਓ ਤੁਹਾਡੇ ਪਾਪ ਪੁੰਨਾਂ ਦਾ ਲੇਖਾ ਜੋਖਾ ਜੋ ਤੁਹਾਨੂੰ ਤੁਸੀਂ ਨੇ ਜੋ ਤੁਹਾਡੇ ਮਨ 'ਚ ਸਰਧਾ ਉਸ ਲਫ਼ਜ਼ਾਂ ਉਸ ਲਫ਼ਜ਼ਾਂ ਪ੍ਰਤੀ ਜਾਂ ਉਹਨਾਂ ਸ਼ਬਦਾਂ ਪ੍ਰਤੀ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਨਿਕਲਦੇ ਨੇ ਤੇ ਸੁਣਾ ਸੁਣਾ ਉਹ ਦਿੰਦੇ ਨੇ। ਸੋ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਸਰੀਰਾਂ ਨੂੰ ਛੱਡੋ, ਦੇਹਾਂ ਨੂੰ ਛੱਡੋ, ਬੰਦਿਆਂ 'ਚ ਕੁਝ ਨਹੀਂ ਹੈਗਾ। ਤੇ ਜੇ ਮੰਨਣਾ ਤਾਂ ਅਕਾਲ ਪੁਰਖ ਦੀ ਪੂਜਾ ਕਰੋ। ਸ਼ਬਦ ਤੋਂ ਹੀ ਆਰੰਭ ਹੈ, ਸ਼ਬਦ ਦੀ ਐਂਡ ਹੈ, ਅੰਤ ਵੀ ਸ਼ਬਦ ਹੈ, ਆਰੰਭ ਵੀ ਸ਼ਬਦ ਹੈ। ਸੋ ਸ਼ਬਦ ਨਾਲ ਜੁੜੋ, ਗੁਰੂ ਮਹਾਰਾਜ ਨਾਲ ਜੁੜੋ, ਅਕਾਲ ਪੁਰਖ ਨਾਲ ਜੁੜੋ, ਦੇਹਾਂ ਨੂੰ ਛੱਡੋ। ਇੰਨੀ ਵੀਡੀਓ ਸੀਗੀ ਜੀ, ਕਈ ਬੰਦਿਆਂ ਨੂੰ ਵਧੀਆ ਵੀ ਲੱਗੀ ਹੋਣੀ ਹੈ, ਕਈਆਂ ਨੂੰ ਬੁਰੀ ਵੀ ਲੱਗੀ ਹੋਣੀ ਹੈ। ਚਲੋ ਪਰਵਾਹ ਤਾਂ ਮੈਂ ਇੰਨੀ ਕਰਦਾ ਨਹੀਂ ਗਾ, ਇਹਨਾਂ ਨੂੰ ਬੁਰੀ ਲੱਗਦੀ ਹੈ, ਕੋਈ ਵੱਡੀ ਦਿੱਕਤ ਵਾਲੀ ਗੱਲ ਹੈ ਨਹੀਂ। ਮੇਰਾ ਫਰਜ਼ ਸੀਗਾ, ਜੋ ਮੇਰਾ ਫਰਜ਼ ਮੈਨੂੰ ਲੱਗਿਆ ਇਹ ਉਹ ਮੈਂ ਨਿਭਾਇਆ ਆਪਣਾ, ਜਿੰਨੀ ਕਿ ਮੇਰੇ ਕੋਲ ਸਮਝ ਸੀਗੀ, ਸੋਚ ਸੀਗੀ, ਉਹਦੇ ਮੁਤਾਬਕ ਇਹ ਵੀਡੀਓ ਬਣਾਈ ਹੈ। ਚੰਗੀ ਲੱਗੀ ਸਾਰਿਆਂ ਨੂੰ, ਵਧੀਆ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜਿਨ੍ਹਾਂ ਨੂੰ ਬੁਰੀ ਲੱਗੀ ਹੈ ਕਿਰਪਾ ਕਰਕੇ ਅੱਗੇ ਕੱਢ ਦਿਓ ਵੀਡੀਓ, ਹੋਰ ਦੇਖ ਲਿਓ, ਬੜੀਆਂ ਵਧੀਆ ਮਿਲ ਜਾਂਦੀਆਂ ਨੇ ਇੱਥੇ ਫੇਸਬੁੱਕ ਤੇ ਸੌਰੀ YouTube ਦੇ ਉੱਤੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।